ਦੇ ਅਦਾਕਾਰ ਧਰਮਿੰਦਰ ਦੇ ਨਾਲ ਜੁੜੀ ਹੋਈ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਮੁੜ ਤੋਂ ਸਿਹਤ ਵਿਗੜ ਗਈ ਹੈ ਔਰ ਘਰ ਦੇ ਬਾਹਰ ਕਲਾਕਾਰ ਪਹੁੰਚਣੇ ਸ਼ੁਰੂ ਹੋ ਗਏ ਨੇ। ਘਰ ਦੇ ਬਾਹਰ ਇੱਕ ਐਂਬੂਲੈਂਸ ਵੀ ਮੌਜੂਦ ਹੈ ਔਰ ਦੱਸ ਦਈਏ ਕਿ ਕਰੀਬੀਆਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਤਾਂ 89 ਸਾਲ ਦੇ ਨੇ ਧਰਮਿੰਦਰ। ਹਾਲ ਹੀ ਦੇ ਵਿੱਚ ਜਦੋਂ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਦੇਖਿਆ ਗਿਆ ਕਿ ਕਿੰਜ ਇਹ ਅਫਵਾਹ ਨਿਕਲਦੀ ਹੈ। ਪਰਿਵਾਰ ਨੇ ਇਸ ਦੇ ਉੱਤੇ ਨਾਰਾਜ਼ਗੀ ਜਤਾਈ ਸੀ, ਪਰ ਹੁਣ ਇਸ ਵਕਤ ਦੀ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਧਰਮਿੰਦਰ ਦੀ ਸਿਹਤ ਜਿਹੜੀ ਹੈ ਉਹ ਖਰਾਬ ਚੱਲ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਮੁੜ ਤੋਂ ਸਿਹਤ ਜਿਹੜੀ ਹੈ ਉਹ ਵਿਗੜੀ ਹੈ ਔਰ ਉਸ ਤੋਂ ਬਾਅਦ ਘਰ ਦੇ ਬਾਹਰ ਹਲਚਲ ਜਿਹੜੀ ਹੈ ਉਹ ਤੇਜ਼ ਹੋ ਗਈ ਹੈ, ਕਿਉਂਕਿ ਕਰੀਬੀ ਜਿਹੜੇ ਨੇ ਉਹ ਘਰ ਦੇ ਬਾਹਰ ਪਹੁੰਚਣਾ ਸ਼ੁਰੂ ਹੋ ਗਏ ਨੇ। ਔਰ ਅੱਜ ਹੀ ਦੇਖਿਆ ਗਿਆ ਕਿ ਧਰਮਿੰਦਰ ਦੀ ਅਪਕਮਿੰਗ ਫਿਲਮ ਦਾ ਜਿਹੜਾ ਪੋਸਟਰ ਹੈ ਉਹ ਵੀ ਰਿਲੀਜ਼ ਹੋਇਆ ਔਰ ਧਰਮਿੰਦਰ ਦੀ ਉਸ ਦੇ ਉੱਤੇ ਫੋਟੋ ਵੀ ਲੱਗੀ ਨਜ਼ਰ ਆਈ। ਔਰ ਇਸ ਦੇ ਨਾਲ ਫਿਲਮ 21 ਦਾ ਜੇਕਰ ਜ਼ਿਕਰ ਕਰ ਲਈਏ ਤਾਂ 25 ਦਸੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਵੇਗੀ, ਜਿਸ ਦੇ ਵਿੱਚ ਧਰਮਿੰਦਰ ਕਮਾਲ ਦੀ ਅਦਾਕਾਰੀ ਕਰਦੇ ਹੋਏ ਨਜ਼ਰ ਆਉਣਗੇ। ਫਿਲਹਾਲ ਜੋ ਜਾਣਕਾਰੀ ਸਾਂਝੀ ਕਰ ਰਹੇ ਹਾਂ, ਹਾਲਾਂਕਿ ਸਸਪੈਂਸ ਇਸ ਵਕਤ ਬਣਿਆ ਹੋਇਆ ਹੈ ਕਿਉਂਕਿ ਕੁਝ ਨੈਸ਼ਨਲ ਮੀਡੀਆ ਜੋ ਰਿਪੋਰਟਾਂ ਹਲੇ ਵੀ ਦਾਅਵਾ ਕਰ ਰਹੀਆਂ ਨੇ ਕਿ ਧਰਮਿੰਦਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਫਿਲਹਾਲ ਇਸ ਦੀ ਅਜੇ ਕੋਈ ਪੁਸ਼ਟੀ ਨਹੀਂ ਹੈ, ਕਿਉਂਕਿ ਜਦੋਂ ਹਾਲ ਹੀ ਦੇ ਵਿੱਚ ਇਹ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ ਸੀ। ਸੰਨੀ ਦਿਓਲ ਵੀ ਗੁੱਸੇ ਦੇ ਵਿੱਚ ਨਜ਼ਰ ਆਏ ਸੀ। ਹਾਲੇ ਤੱਕ ਕਿਸੇ ਵੀ ਵੱਲੋਂ, ਪਰਿਵਾਰਕ ਮੈਂਬਰ ਵੱਲੋਂ ਹਾਲੇ ਤੱਕ ਕੋਈ ਇਸ ਸਬੰਧ ਵਿੱਚ ਪੁਸ਼ਟੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਫਿਲਹਾਲ ਦੱਸ ਦਈਏ ਕਿ ਧਰਮਿੰਦਰ ਦੀ ਸਿਹਤ ਜਿਹੜੀ ਹੈ ਉਹ ਵਿਗੜ ਗਈ ਹੈ। ਧਰਮਿੰਦਰ ਦੇ ਘਰ ਦੇ ਬਾਹਰ ਜਿਹੜੇ ਕਲਾਕਾਰ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਤਾਜ਼ਾ ਤਸਵੀਰਾਂ ਨੇ ਧਰਮਿੰਦਰ ਦੇ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਔਰ ਜ਼ਿਕਰਯੋਗ ਇਹ ਵੀ ਹੈ ਕਿ ਧਰਮਿੰਦਰ ਨੇ ਸਾਲ 1960 ਦੇ ਵਿੱਚ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਤੋਂ ਬਾਲੀਵੁੱਡ ਇੰਡਸਟਰੀ ਦੇ ਵਿੱਚ ਕਦਮ ਰੱਖਿਆ ਸੀ ਔਰ ਸ਼ੁਰੂਆਤੀ ਦੌਰ ਦੇ ਵਿੱਚ ਦੇਖਿਆ ਗਿਆ ਅਨਪੜ੍ਹ, ਬੰਦਨੀ, ਅਨੁਪਮਾ, ਆਇਆ ਸਾਵਨ ਝੂਮ ਕੇ ਵਰਗੀਆਂ ਫਿਲਮਾਂ ਦੇ ਵਿੱਚ ਜੋ ਕਿਰਦਾਰ ਧਰਮਿੰਦਰ ਨੇ ਨਿਭਾਏ ਉਹ ਲੋਕਾਂ ਦੇ ਦਿਲਾਂ ਤੇ ਰਾਜ ਕੀਤੇ, ਕਰ ਵੀ ਰਹੇ ਨੇ। ਪਰ ਹੁਣ ਜੋ ਸਿਹਤ ਦੇ ਨਾਲ ਜੁੜੀ ਹੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਦਾਕਾਰ ਧਰਮਿੰਦਰ ਦੀ ਸਿਹਤ ਜਿਹੜੀ ਹੈ ਮੁੜ ਤੋਂ ਵਿਗੜ ਗਈ ਹੈ, ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਘਰ ਦੇ ਬਾਹਰ ਜਿਹੜਾ ਹਲਚਲ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਅਦਾਕਾਰ ਧਰਮਿੰਦਰ ਦੇ ਘਰ ਦੇ ਬਾਹਰ ਕਲਾਕਾਰ ਜਿਹੜੇ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਹਾਲਾਂਕਿ ਇਹ ਸਸਪੈਂਸ ਬਣਿਆ ਹੋਇਆ ਹੈ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਸਪੈਂਸ ਬਣਿਆ ਹੋਇਆ ਹੈ ਕਿ ਧਰਮਿੰਦਰ ਦੀ ਸਿਹਤ ਨਾਜ਼ੁਕ ਹੈ। ਹਾਲਾਂਕਿ ਇਹ ਵੀ ਕਈ ਜਿਹੜੇ ਨੈਸ਼ਨਲ ਮੀਡੀਆ ਨੇ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈ, ਕਈ ਰਿਪੋਰਟਾਂ ਇਹ ਦਾਅਵਾ ਕਰ ਰਹੀਆਂ ਨੇ ਕਿ ਇਸ ਫਾਨੀ ਸੰਸਾਰ ਨੂੰ ਧਰਮਿੰਦਰ ਅਲਵਿਦਾ ਆਖ ਗਏ ਨੇ। ਫਿਲਹਾਲ ਇੱਥੇ ਇਹ ਸਪਸ਼ਟ ਕਰ ਦਈਏ ਅਦਾਰਾ Rozana Spokesman ਵੱਲੋਂ ਕਿ ਅਜੇ ਇਸ ਸਬੰਧ ਦੇ ਵਿੱਚ ਕੋਈ ਪੁਸ਼ਟੀ ਨਹੀਂ ਹੋਈ ਹੈ ਕਿ ਧਰਮਿੰਦਰ ਦੀ ਮੌਤ ਹੋਈ ਹੈ ਜਾਂ ਨਹੀਂ ਹੋਈ। ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਇਹ ਦਾਅਵਾ ਕਰ ਰਹੀਆਂ ਨੇ ਕਿ ਉਹ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਪਰ ਅਦਾਰਾ Rozana Spokesman ਬਿਨਾਂ ਪੁਸ਼ਟੀ ਤੋਂ ਹਲੇ ਤੱਕ ਜਿਹੜਾ ਕੋਈ ਵੀ ਅਜਿਹੀ ਜਾਣਕਾਰੀ ਤੁਹਾਡੇ ਨਾਲ ਨਸ਼ਰ ਨਹੀਂ ਕਰੇਗਾ, ਸਾਂਝੀ ਨਹੀਂ ਕਰੇਗਾ, ਜਿੰਨੀ ਦੇਰ ਤੱਕ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਜਾਂਦੀ, ਧਰਮਿੰਦਰ ਨੂੰ ਲੈ ਕੇ ਪੁਸ਼ਟੀ ਨਹੀਂ ਕੀਤੀ ਜਾਂਦੀ। ਫਿਲਹਾਲ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਉਸ ਦੇ ਮੁਤਾਬਕ ਦੱਸ ਦਈਏ ਕਿ ਧਰਮਿੰਦਰ ਦੀ ਮੁੜ ਤੋਂ ਸਿਹਤ ਵਿਗੜ ਗਈ ਹੈ, ਘਰ ਦੇ ਬਾਹਰ ਐਂਬੂਲੈਂਸ ਪਹੁੰਚੀ ਹੈ ਔਰ ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਕਲਾਕਾਰ ਨੇ, ਉਹ ਪਹੁੰਚੇ ਨੇ। ਹਾਲਾਂਕਿ ਧਰਮਿੰਦਰ ਨੇ ਆਪਣੇ ਫਿਲਮੀ ਦੌਰ ਦੇ ਦੌਰਾਨ ਜੋ ਫਿਲਮਾਂ ਕੀਤੀਆਂ ਉਹ ਦਰਸ਼ਕਾਂ ਨੇ ਦਿਲਾਂ ਦੇ ਵਿੱਚ ਰਹਿੰਦੀ ਦੁਨੀਆ ਤੱਕ ਯਾਦ ਰਹਿਣੀਆਂ ਨੇ, ਪਰ ਧਰਮਿੰਦਰ ਜਿਸ ਦੇ ਫੈਨ ਸੀ ਉਹ ਵੀ ਵੱਡਾ ਕਲਾਕਾਰ ਸੀ। ਮੈਂ ਜ਼ਿਕਰ ਕਰ ਰਿਹਾ ਦਲੀਪ ਕੁਮਾਰ ਸਾਹਿਬ ਦਾ। ਦਲੀਪ ਕੁਮਾਰ ਸਾਹਿਬ ਦੇ ਫੈਨ ਸੀ ਧਰਮਿੰਦਰ ਔਰ ਜਿਸ ਤਰੀਕੇ ਦੇ ਨਾਲ ਹੁਣ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਫੈਨਸ ਇੱਕ ਵਾਰ ਫਿਰ ਚਿੰਤਾ ਦੇ ਵਿੱਚ ਚਲੇ ਗਏ ਨੇ। ਫੈਨਸ ਵੱਲੋਂ ਦੁਆਵਾਂ ਜਿਹੜੀਆਂ ਨੇ ਧਰਮਿੰਦਰ ਦੀ ਸਿਹਤ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਧਰਮਿੰਦਰ ਦੀ ਅਪਕਮਿੰਗ ਫਿਲਮ ਜਿਹੜੀ ਹੈ, ਯਾਨੀ ਕਿ ਆਉਣ ਵਾਲੀ ਜਿਹੜੀ ਨਵੀਂ ਫਿਲਮ ਹੈ ਉਹ 21 ਹੈ, ਜਿਸ ਦਾ ਅੱਜ ਹੀ ਨਵਾਂ ਪੋਸਟਰ ਜਿਹੜਾ ਉਹ ਸਾਹਮਣੇ ਆਇਆ। ਧਰਮਿੰਦਰ ਦੀ ਉਸ ਦੇ ਉੱਤੇ ਤਸਵੀਰ ਲੱਗੀ ਹੋਈ ਨਜ਼ਰ ਆਈ। ਪਰ ਹੁਣ ਇਸ ਵਕਤ ਦੀ ਜੋ ਤਾਜ਼ਾ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਧਰਮਿੰਦਰ, ਜਿਸ ਨੂੰ ਬਾਲੀਵੁੱਡ ਦਾ ਹੀ-ਮੈਨ ਕਿਹਾ ਜਾਂਦਾ ਹੈ, 99 ਸਾਲ ਦੇ ਨੇ, ਉਹਨਾਂ ਦੀ ਸਿਹਤ ਵਿਗੜੀ ਹੈ। ਉਹਨਾਂ ਨੂੰ ਦੱਸ ਦਈਏ ਕਿ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਣਾ ਹੈ, ਕਿਉਂਕਿ ਪਰਿਵਾਰਕ ਮੈਂਬਰ ਜਿਹੜੇ ਨੇ ਚਿੰਤਾ ਦੇ ਵਿੱਚ ਵੀ ਨਜ਼ਰ ਆ ਰਹੇ ਨੇ ਔਰ ਇਸ ਦੇ ਨਾਲ ਜਿਹੜੇ ਪ੍ਰਸ਼ੰਸਕ ਨੇ ਉਹਨਾਂ ਵੱਲੋਂ ਦੁਆਵਾਂ ਜਿਹੜੀਆਂ ਨੇ ਧਰਮਿੰਦਰ ਦੀ ਸਿਹਤ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ। ਤਾਂ 99 ਸਾਲ ਦੇ ਨੇ ਧਰਮਿੰਦਰ, ਅਗਲੇ ਮਹੀਨੇ।